Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Aman Arora ਜੀ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਜੋ ਇਹ ਝੂਠ ਬੋਲਿਆ, ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕਿਹਾ ਕਿ ਭਾਜਪਾ ਦਾ ਗੈਂਗਸਟਰਾਂ ਨਾਲ ਪਿਆਰ, ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨਤਕ ਤੌਰ ਤੇ 24 ਘੰਟਿਆਂ 'ਚ ਮਾਫੀ ਨਹੀਂ ਮੰਗੀ, ਮਾਨਹਾਨੀ ਦਾ ਕੇਸ ਪਾਉਂਗਾ ਔਰ ਤੁਹਾਨੂੰ ਸਬਕ ਸਿਖਾਉਂਗਾ, ਆਮ ਆਦਮੀ ਪਾਰਟੀ ਲੀਡਰਾਂ ਨੂੰ ਸਬਕ ਸਿਖਾਉਂਗਾ, ਦੁਬਾਰਾ ਜ਼ਿੰਦਗੀ 'ਚ ਮੇਰੇ ਨਾਲ ਪੰਗਾ ਨਹੀਂ ਲੈਣਾ। ਲੈਣ ਦੇਣ ਸੀ, ਇਹ ਸੱਚਾਈ ਸਾਹਮਣੇ ਨਾ ਆਵੇ। ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ, ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ। ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ, ਉੱਥੇ ਜੋ ਉਹਨਾਂ ਗੱਡੇ ਹੋਏ ਸੀਗੇ, ਸਾਹਮਣੇ ਗੋਲੀ ਚਲਾਤੀ ਕਿਸੇ ਨੇ। ਇਹ ਸਕੂਲ ਜਾਂਦੇ ਬੱਚਿਆਂ ਵਾਲਾ ਜਿਹੜੀ ਬਣਾਈ ਹੈ ਨਾ ਸਟੋਰੀ, ਇਹਦਾ ਪਰਦਾ ਫਾਸ਼ ਕਰਾ ਕੇ ਛੱਡੂੰਗਾ। ਵਾਲਿਆਂ ਨੇ ਇਸ ਫੇਕ ਇਨਕਾਊਂਟਰ 'ਚ ਇਨਵੋਲਵ ਨੇ, ਰਾਤ ਸੋਇਆ ਨਾ ਕਰਿਓ ਜੇ, ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ। ਪਿੱਛੇ ਪਾਉਂਗਾ ਹੁਣ ਮੈਂ ਇਸ ਕੰਮ ਦੇ, ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਦਰ ਪਰਤਾਂ ਖੋਲ ਕੇ ਰੱਖ ਦੂੰਗਾ। ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲਮਿਲਾਈ ਪਈ ਹੈ। ਇਹ ਗੱਲ ਅੱਛੀ ਲੱਗੀ ਹੈ, ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਰਹੇ ਨੇ। ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਹਾ ਸੀ। ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਜੋ ਇਹ ਝੂਠ ਬੋਲਿਆ, ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕਿਹਾ ਕਿ ਭਾਜਪਾ ਦਾ ਗੈਂਗਸਟਰਾਂ ਨਾਲ ਪਿਆਰ, ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨਤਕ ਤੌਰ ਤੇ 24 ਘੰਟਿਆਂ 'ਚ ਮਾਫੀ ਨਹੀਂ ਮੰਗੀ, ਮਾਨਹਾਨੀ ਦਾ ਕੇਸ ਪਾਉਂਗਾ ਔਰ ਤੁਹਾਨੂੰ ਸਬਕ ਸਿਖਾਉਂਗਾ, ਆਮ ਆਦਮੀ ਪਾਰਟੀ ਲੀਡਰਾਂ ਨੂੰ ਸਬਕ ਸਿਖਾਉਂਗਾ, ਦੁਬਾਰਾ ਜ਼ਿੰਦਗੀ 'ਚ ਮੇਰੇ ਨਾਲ ਪੰਗਾ ਨਹੀਂ ਲੈਣਗੇ। ਦੂਜੀ ਗੱਲ ਮੈਂ ਫੇਰ ਬੜਾ ਜ਼ੋਰ ਦੇ ਕੇ ਕਹਿ ਦੇਵਾਂ, ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ, ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ, ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪਏ ਜੇ। ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ? ਇਹ ਪੈਸਾ ਐਕਸਟੋਰਸ਼ਨ ਦਾ ਕੌਣ ਲੈ ਰਿਹਾ ਹੈ? ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ। ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ, ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ। ਵਰਨਾ ਸੰਜੇ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ। ਕਿੰਨਾ ਕਿੰਨਾ ਨੇ ਪੈਸੇ ਮੰਗੇ ਹੋਏ, ਹਿੱਸਾ ਕਿਹਦਾ ਕਿਹਦਾ ਸੀ, ਸਰਕਾਰ ਦੇ ਕਿਹੜੇ ਕਿਹੜੇ ਲੋਕ ਚ ਇਨਵੋਲਵ ਸੀਗੇ, ਕਿੰਨਾ ਲੋਕਾਂ ਦੇ ਨਾਲ ਲੈਣ ਦੇਣ ਸੀ। ਇਹ ਸੱਚਾਈ ਸਾਹਮਣੇ ਨਾ ਆਵੇ। ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ, ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ। ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ, ਉੱਥੇ ਜੋ ਉਹਨਾਂ ਗੱਡੇ ਹੋਏ ਸੀਗੇ, ਸਾਹਮਣੇ ਗੋਲੀ ਚਲਾਤੀ ਕਿਸੇ ਨੇ। ਇਹ ਸਕੂਲ ਜਾਂਦੇ ਬੱਚਿਆਂ ਵਾਲਾ ਜਿਹੜੀ ਬਣਾਈ ਹੈ ਨਾ ਸਟੋਰੀ, ਇਹਦਾ ਪਰਦਾ ਫਾਸ਼ ਕਰਾ ਕੇ ਛੱਡੂੰਗਾ। ਔਰ ਮੈਂ ਫੇਰ ਕਹਿ ਰਹਾ, ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇਨਕਾਊਂਟਰ 'ਚ ਇਨਵੋਲਵ ਨੇ, ਰਾਤ ਸੋਇਆ ਨਾ ਕਰਿਓ ਜੇ, ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ। ਪਿੱਛੇ ਪਾਉਂਗਾ ਹੁਣ ਮੈਂ ਇਸ ਕੰਮ ਦੇ, ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਦਰ ਪਰਤਾਂ ਖੋਲ ਕੇ ਰੱਖ ਦੂੰਗਾ। ਔਰ ਜਿਹੜੇ ਲੋਕ ਐਕਸਟੋਰਸ਼ਨ ਕਰਵਾ ਰਹੇ ਨੇ, ਉਹ ਆਮ ਆਦਮੀ ਪਾਰਟੀ ਦੇ ਲੋਕ ਨੇ, ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟੋਰਸ਼ਨ ਤੋਂ ਪੈਸਾ ਲੈ ਰਹੇ ਨੇ। ਉਹ ਸੱਚਾਈ ਸਾਹਮਣੇ ਨਾ ਆਵੇ, ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ। ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ। ਕਿੰਨੇ ਲੋਕਾਂ ਨੂੰ ਐ ਲੱਭ ਲੱਭ ਕੇ ਤੁਸੀਂ ਨਕਲੀ ਐਨਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ, ਮਾਵਾਂ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਔਰ ਮਾਵਾਂ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ। ਤੁਸੀਂ ਪਹਿਲਾਂ ਐਨਕਾਊਂਟਰ ਕਰਾ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਜੇ, ਖੁਦ ਐਨਕਾਊਂਟਰ ਕਰਾ ਰਹੇ ਜੇ ਬਾਅਦ ਅੰਦਰ। ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ। ਔਰ ਮੈਂ ਕਹਿ ਦਵਾਂ ਅਮਨ ਅਰੋੜਾ ਜੀ ਨੂੰ, 24 ਘੰਟਿਆਂ 'ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਨਹਾਨੀ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਪਾ ਕੇ ਮਾਨਹਾਨੀ ਦਾ, ਔਰ ਇੱਕ ਐਸਾ ਸਬਕ ਸਿਖਾਊਂਗਾ ਕਿ ਦੁਬਾਰਾ ਜ਼ਿੰਦਗੀ 'ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ। ਮੇਰੀ ਗੱਲ ਯਾਦ ਰੱਖਿਓ ਅਰੋੜਾ ਸਾਹਿਬ।